ਗੁਰੂ ਜੀ ਨੇ ਕਿਹੜੀਆਂ-ਕਿਹੜੀਆਂ ਜੰਗਾਂ ਲੜੀਆਂ ਤੇ ਕੀ ਕੀ ਉਹਨਾਂ ਨੇ ਉਦੋਂ ਉਹ ਸਮਿਆਂ ਦੇ ਵਿੱਚ ਕੀ ਕੀ ਤਿਆਰ ਕਰਵਾਇਆ ਸੀਗਾ। ਗੁਰੂ ਜੀ ਨੇ 1609 ਈਸਵੀ ਦੇ ਵਿੱਚ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾਈ। ਜਦੋਂ ਉਹਨਾਂ ਕੋਲੇ ਆਪਦੀ ਫੌਜ ਤਿਆਰ ਹੋ ਗਈ ਸੀ, ਉਦੋਂ ਬਾਅਦ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾਈ 1609 ਈਸਵੀ ਦੇ ਵਿੱਚ। ਜਦੋਂ ਅਕਾਲ ਤਖਤ ਸਾਹਿਬ ਦੀ ਜਦੋਂ ਉਸਾਰੀ ਹੋ ਗਈ, ਪੂਰੇ ਬਿਲਡਿੰਗ ਪੂਰੀ ਤਿਆਰ ਕਰਤੀ ਅਕਾਲ ਤਖਤ ਸਾਹਿਬ, ਇਹ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਬਣਿਆ ਹੋਇਆ, ਅੱਜ ਵੀ ਉੱਥੇ ਹੀ ਹੈ, ਜਿਹੜਾ ਕਿ ਦੋ ਤਿੰਨ ਵਾਰੀ ਪਹਿਲਾਂ ਮੁਗਲਾਂ ਨੇ, ਫਿਰ ਸਮੇਂ ਦੀਆਂ ਸਰਕਾਰਾਂ ਨੇ ਢਹਿ ਢੇਰੀ ਕੀਤਾ ਤੇ ਉਹ ਅੱਜ ਵੀ ਉੱਥੇ ਹੀ ਹੈ। ਉਸ ਤੋਂ ਬਾਅਦ ਗੁਰੂ ਜੀ ਨੇ ਮੀਰੀ ਪੀਰੀ ਦਾ ਕਨਸੈਪਟ ਤਿਆਰ ਕਰਿਆ। ਉਹਨਾਂ ਨੇ ਦੋ ਤਲਵਾਰਾਂ, ਵੈਸੇ ਤਾਂ ਉਹ ਆਪਦੇ ਕੋਲੇ ਵੀ ਦੋ ਤਲਵਾਰਾਂ ਹੀ ਰੱਖਦੇ ਸੀ, ਇਤਿਹਾਸ ਵਿੱਚ ਲਿਖਿਆ ਹੋਇਆ, ਤੇ ਉਹਨਾਂ ਨੇ ਮੀਰੀ ਅਤੇ ਪੀਰੀ ਦਾ ਕਨਸੈਪਟ ਤਿਆਰ ਕਰਿਆ। ਮੀਰੀ ਪੀਰੀ ਕਨਸੈਪਟ ਤਿਆਰ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਜਿਹੜੀਆਂ ਉਹਨਾਂ ਨੇ ਜੰਗਾਂ ਲੜੀਆਂ, ਸਭ ਤੋਂ ਪਹਿਲਾਂ ਤਾਂ ਜੰਗ ਉਹਨਾਂ ਨੇ ਲੜੀ ਸੀਗੀ ਰੋਹੀਲਾ ਸਾਹਿਬ। ਉੱਥੇ ਜਾ ਕੇ ਉਹਨਾਂ ਨੇ ਯੁੱਧ ਕੀਤਾ ਸੀ। ਸਭ ਤੋਂ ਪਹਿਲੀ ਜੰਗ ਸੀਗੀ ਉਹ। ਉਹ ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਪਹਿਲੀ ਜੰਗ ਆਉਂਦੀ ਆ, ਜਿਹੜੀ ਰੋਹੀਲਾ ਦੀ ਇਹਨਾਂ ਨੇ ਲੜਾਈ ਲੜੀ ਸੀਗੀ, ਉਹ ਇਹ ਜਿੱਤ ਗਏ ਸੀਗੇ। ਉਸ ਤੋਂ ਬਾਅਦ ਕਰਤਾਰਪੁਰ, ਅੰਮ੍ਰਿਤਸਰ ਤੇ ਲਹਿਰਾ, ਗੁਰੂਸਰ, ਕੀਰਤਪੁਰ, ਇਹ ਜਗ੍ਹਾ ਤੇ ਗੁਰੂ ਸਾਹਿਬ ਨੇ ਯੁੱਧ ਲੜੇ ਸੀਗੇ, ਲੜਾਈਆਂ ਕਰੀਆਂ ਸੀ ਮੁਗਲਾਂ ਦੇ ਨਾਲ, ਜਿੱਥੇ ਕਿ ਇਹਨਾਂ ਨੇ ਫਤਿਹ ਕੀਤੇ ਸੀ ਮੈਦਾਨ। ਉਹ ਸਮੇਂ ਦੇ ਵਿੱਚ ਫੌਜ ਭਾਵੇਂ ਥੋੜ੍ਹੀ ਸੀ, ਪਰ ਇੱਕ ਇੱਕ ਬੰਦਾ ਵਾਕਈ ਉਹ ਸਮਿਆਂ ਦੇ ਵਿੱਚ 1.25 ਲੱਖ ਨਾਲ ਲੜਿਆ। ਇੱਕ ਇੱਕ ਬੰਦਾ, ਅੰਦਰ ਦਲੇਰੀ ਇੰਨੀ ਸੀ। ਤੇ ਇਹਦੇ ਵਿੱਚ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਕਿ ਇੱਕ ਨਾ ਮਾਝਾ ਤੇ ਮਾਲਵਾ ਤੇ ਦੁਆਬਾ, ਇਹਨਾਂ ਦੇ ਵਿੱਚੋਂ ਖਾਸ ਤੌਰ ਤੇ ਗੁਰੂ ਸਾਹਿਬ ਜੀ ਕੋਲੇ ਨੌਜਵਾਨ ਹੀ ਗਏ ਸੀ, ਜਿਨ੍ਹਾਂ ਦੀ ਉਮਰ 20 ਸਾਲ ਤੋਂ ਸਿਰਫ 35 ਸਾਲ ਦੇ ਵਿੱਚ ਸੀਗੀ, ਉਹ ਨੌਜਵਾਨ ਹੀ ਗਏ ਸੀਗੇ। ਜਦੋਂ ਗੁਰੂ ਸਾਹਿਬ ਜੀ ਕੋਲੇ ਗਏ, ਉਹਨਾਂ ਨੇ ਆਪਦੀ ਫੌਜ ਦੇ ਵਿੱਚ ਭਰਤੀ ਕਰ ਲਏ, ਰੱਖ ਲਏ। ਉਹਨਾਂ ਨੂੰ ਵੀ ਵਿੱਦਿਆ ਸ਼ਾਸਤਰ ਦਾ ਪੂਰਾ ਅਧਿਐਨ ਕਰਵਾਤਾ, ਪੂਰੇ ਨਿਪੁੰਨ ਕਰਤੇ ਵਿੱਦਿਆ ਦੇ ਸ਼ਾਸਤਰਾਂ ਦੇ ਵਿੱਚ।
ਉਸ ਤੋਂ ਬਾਅਦ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਵੀ ਇੱਕ ਨਾ ਜਦੋਂ ਫੌਜ ਤਿਆਰ ਹੋ ਰਹੀ ਸੀਗੀ, ਉਹਨਾਂ ਦੇ ਵਿੱਚ ਜਿਹੜੇ ਮੁਸਲਮਾਨ ਸੀਗੇ, ਹੈਗੇ ਮੁਗਲ ਵੀ ਮੁਸਲਮਾਨ ਹੀ ਸੀ, ਤੁਹਾਨੂੰ ਸਭ ਨੂੰ ਪਤਾ ਹੈ। ਉਹ ਜਿਹੜੇ ਮੁਸਲਮਾਨ ਸੀ, ਉਹ ਗਰੀਬੀ ਰੇਖਾ ਵਾਲੇ ਸੀਗੇ ਮੁਸਲਮਾਨ, ਜਿਹੜੇ ਕਿ ਗੁਰੂ ਸਾਹਿਬ ਦੀ ਫੌਜ ਦੇ ਵਿੱਚ ਆ ਕੇ ਭਰਤੀ ਹੋਏ ਸੀਗੇ। ਉਹ ਭਰਤੀ ਕਿਉਂ ਹੋਏ ਸੀ? ਕਿਉਂਕਿ ਜ਼ੁਲਮ ਬਹੁਤ ਵੱਧ ਗਿਆ ਸੀਗਾ ਮੁਗਲਾਂ ਦਾ, ਬਹੁਤ ਨਜਾਇਜ਼ ਅੱਤਿਆਚਾਰ ਕਰਨ ਲੱਗੇ ਸੀ ਉਹ ਲੋਕਾਂ ਤੇ, ਮਾਰ ਕਟਾਈ, ਗਰੀਬਾਂ ਤੋਂ ਲੁੱਟ ਖੋਹ ਕਰਨੀ, ਸਾਰਾ ਕੁਛ ਉਹਨਾਂ ਨੇ ਸਿਰੇ ਤੱਕ ਕਰਿਆ ਉਹ ਸਮਿਆਂ ਦੇ ਵਿੱਚ ਮੁਗਲਾਂ ਨੇ। ਚਲੋ, ਗੁਰੂ ਸਾਹਿਬ ਜੀ ਨੇ ਜਦੋਂ ਉਹਨਾਂ ਮੁਸਲਮਾਨਾਂ ਨੂੰ ਵੀ ਭਰਤੀ ਕਰ ਲਿਆ, ਉਹਨਾਂ ਨੂੰ ਵੀ ਸ਼ਾਸਤਰ ਅਧਿਐਨ ਕਰਵਾ ਤਾ ਪੂਰਾ। ਉਹ ਤੋਂ ਬਾਅਦ ਗੁਰੂ ਸਾਹਿਬ ਜੀ ਨੂੰ 1612 ਈਸਵੀ ਦੇ ਵਿੱਚ ਕੈਦ ਹੋ ਗਈ ਸੀਗੀ। ਮੁਗਲਾਂ ਨੇ ਗੁਰੂ ਸਾਹਿਬ ਜੀ ਨੂੰ ਫੜ ਲਿਆ ਸੀਗਾ, ਲਾ ਲਓ ਵੀ ਫੜ ਲਿਆ ਸੀਗਾ ਉਹਨਾਂ ਦੀ ਫੌਜਾਂ ਨੇ। ਉਦੋਂ ਤੁਹਾਨੂੰ ਦੱਸਿਆ ਵੀ ਪੰਜ ਧੜਿਆਂ ਦੇ ਵਿੱਚ ਫੌਜਾਂ ਹੁੰਦੀਆਂ ਸੀਗੀਆਂ, ਜਿਹੜੀਆਂ ਕਿ ਚਾਰ ਧੜੇ ਤਾਂ ਉਹ ਬਾਹਰ ਰੱਖਦੇ ਸੀ ਗੁਰੂ ਸਾਹਿਬ, ਆਪਣੇ ਕੋਲੇ ਤਾਂ ਇੱਕ ਧੜੇ ਰੱਖਦੇ ਸੀਗੇ। ਉੱਥੋਂ ਗੁਰੂ ਸਾਹਿਬ ਜੀ ਨੂੰ 1612 ਈਸਵੀ ਦੇ ਵਿੱਚ ਜਦੋਂ ਕੈਦ ਹੋਈ ਤੇ ਉਸ ਤੋਂ ਬਾਅਦ 1614 ਈਸਵੀ ਦੇ ਵਿੱਚ ਉਹ ਰਿਹਾ ਹੋ ਗਏ। ਰਿਹਾ ਹੋਏ, ਉੱਥੇ 52 ਹੋਰ ਰਾਜੇ ਜਿਹੜੇ ਕਿ ਹਿੰਦੂ ਸੀਗੇ, 52 ਰਾਜਿਆਂ ਨੂੰ ਉਹਨਾਂ ਨੇ ਆਪਦੇ ਨਾਲ ਰਿਹਾਈ ਕਰਵਾਈ ਕਿ ਇਹ ਸਾਡੇ ਨਾਲ ਜਾਣਗੇ। ਗੁਰੂ ਸਾਹਿਬ ਜੀ ਨੇ ਆਪਦੇ ਜਿਹੜਾ ਉਹਨਾਂ ਕੋਲੇ ਚੋਲਾ ਸੀਗਾ, ਚੋਲਾ ਨਹੀਂ ਸੀ, ਸੌਰੀ, ਮੰਨ ਲਓ ਵੀ ਚੋਲੇ ਸੀ ਸ਼ਾਇਦ, ਹਾਂ, ਕੱਪੜਾ ਸੀਗਾ, ਉਹਦੇ ਨਾਲ ਉਹਨਾਂ ਨੂੰ ਲੜ ਫੜਾ ਤੇ, ਲੜ ਫੜਾਏ ਤੇ 52 ਰਾਜਿਆਂ ਨੂੰ ਵੀ ਉਹ ਸਮੇਂ ਦੇ ਵਿੱਚ ਰਿਹਾ ਕਰਵਾਇਆ ਸੀਗਾ। ਗੁਰੂ ਸਾਹਿਬ ਜੀ ਇਹ ਨਹੀਂ ਸੀਗੇ ਕਿ ਉਹ ਕਿਸੇ ਧਰਮ ਦੇ ਵਿਰੋਧ 'ਚ ਸੀਗੇ। ਧਰਮ ਦੇ ਵਿਰੋਧ 'ਚ ਤਾਂ ਅੱਜ ਤੱਕ ਆਪਣੇ 10 ਗੁਰੂ ਹੋਏ ਨੇ, ਦਸੇ ਗੁਰੂ ਨਹੀਂ ਹੋਏ, ਕਿਉਂਕਿ ਉਹ ਲੜਦੇ ਸੀਗੇ ਜੇ ਅੱਤਿਆਚਾਰ ਦੇ ਮੂਹਰੇ, ਜਿਹੜੀ ਕਿ ਮੌਕੇ ਦੀ ਕੋਈ ਵੀ ਰਾਜਾ ਹੁੰਦਾ ਸੀ, ਅੱਤਿਆਚਾਰ ਕਰਦਾ ਹੁੰਦਾ ਸੀ ਲੋਕਾਂ ਤੇ, ਉਹਨਾਂ ਨਾਲ ਲੜਾਈਆਂ ਲੜਦੇ ਹੁੰਦੇ ਸੀ, ਨਾ ਕਿ ਉਹ ਕਿਸੇ ਧਰਮ ਨਾਲ। ਧਰਮ ਨਾਲ ਉਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ। ਹਾਂ, ਜਦੋਂ ਗੁਰੂ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਬਣਾਇਆ, ਉਸ ਤੋਂ ਬਾਅਦ ਫਿਰ ਆਪਦੇ ਧਰਮ ਦੀ ਰੱਖਿਆ ਕਰਨੀ ਸ਼ੁਰੂ ਕੀਤੀ ਹੈ ਗੁਰੂ ਸਾਹਿਬ ਜੀ ਨੇ। ਜਿਹੜੇ ਜਿਹੜੇ ਲੋਕ ਸਿੱਖ ਧਰਮ ਦੇ ਵਿੱਚ ਆਏ, ਉਹਨਾਂ ਦੀ ਰੱਖਿਆ ਕਰਨੀ ਸ਼ੁਰੂ ਕੀਤੀ ਸੀ। ਵੈਸੇ ਧਰਮ ਦੇ ਵਿਰੋਧ 'ਚ ਕੋਈ ਗੁਰੂ ਨਹੀਂ ਸੀ। ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਿੰਘ ਜੀ ਦੀ 1644 ਈਸਵੀ ਦੇ ਵਿੱਚ ਜੋਤੀ ਜੋਤ ਸਮਾ ਗਏ ਸੀਗੇ। 1644 ਈਸਵੀ ਦੇ ਵਿੱਚ ਜੋਤੀ ਜੋਤ ਸਮਾ ਗਏ। ਉਸ ਤੋਂ ਬਾਅਦ ਉਹਨਾਂ ਨੇ ਅਗਲੀ ਗੱਦੀ ਕਹਿੰਦੇ ਆ ਵੀ ਕਹਿੰਦੇ ਉਸ ਸਮੇਂ ਦੇ ਵਿੱਚ ਉਹਨਾਂ ਨੇ ਉਹਦੇ ਪੋਤਰੇ ਨੂੰ ਦੇਤੀ ਸੀ, ਜਿਹਦਾ ਨਾਮ ਭਾਈ ਗੁਰਦਿੱਤਾ ਜੀ ਸੀਗੇ, ਉਹਨਾਂ ਨੂੰ ਗੱਦੀ ਦੇਤੀ ਸੀ। ਠੀਕ ਹੈ ਜੀ। ਇਹ ਗੁਰੂ ਹਰਗੋਬਿੰਦ ਸਿੰਘ ਜੀ ਦਾ ਜੋ ਉਹਨਾਂ ਦਾ ਇਤਿਹਾਸ ਸੀਗਾ, ਆਪਾਂ ਇਹਦੇ 'ਚ ਬਾਹਲਾ ਬਰੀਕ।